ਗਰਮੀਆਂ ਦੇ ਵਿੱਚ ਨਿੰਬੂ ਪਾਣੀ ਤੁਸੀਂ ਪੀਂਦੇ ਹੀ ਰਹਿੰਦੇ ਹੋ, ਪਰ ਇੱਕ ਵਾਰੀ ਇਹ ਮਜ਼ੇਦਾਰ ਜਿਹਾ ਸ਼ਰਬਤ ਬਣਾ ਕੇ ਜ਼ਰੂਰ ਪੀਓ। ਸਰੀਰ ਨੂੰ ਠੰਡਕ ਵੀ ਦੇਊਗਾ ਤੇ ਅੰਦਰੂਨੀ ਗਰਮੀ ਨੂੰ ਦੂਰ ਕਰੂਗਾ। ਇੱਕ ਲਈ ਇਹ ਕੱਚੀ ਅੰਬੀ, ਚੰਗੀ ਤਰ੍ਹਾਂ ਛਿੱਲ ਲਿਆ, ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਆ। ਫਿਰ ਜੱਗ ਵਿੱਚ ਉਹਨੂੰ ਪਾ ਕੇ 10-15 ਪਾਵਾਂਗੇ ਪੁਦੀਨੇ ਦੇ ਪੱਤੇ, ਕਾਲਾ ਨਮਕ, ਕਾਲੀ ਮਿਰਚ, ਚਾਟ ਮਸਾਲਾ, 1-2 ਸਪੂਨ ਪਾਇਓ ਪਾਣੀ ਦੇ। ਚੰਗੀ ਤਰ੍ਹਾਂ 2-3 ਮਿੰਟਾਂ ਲਈ ਗ੍ਰਾਈਂਡ ਕਰ ਲਿਓ ਤਾਂ ਕਿ ਇਹਦਾ ਵਧੀਆ ਜਿਹਾ ਪੇਸਟ ਤਿਆਰ ਹੋ ਜੇ। ਜਦੋਂ ਇਹਦਾ ਪੇਸਟ ਬਣ ਗਿਆ, ਫਿਰ ਇਹਦੇ ਵਿੱਚ 1.5-2 ਗਲਾਸ ਪਾ ਲਿਓ ਠੰਡਾ ਠਾਰ ਪਾਣੀ, ਜਿੰਨਾ ਕਿ ਤੁਸੀਂ ਇਹ ਸ਼ਰਬਤ ਬਣਾਉਣਾ ਹੋਵੇ। 1 ਮਿੰਟ ਲਈ ਫਿਰ ਗ੍ਰਾਈਂਡ ਕਰਿਓ, ਕਿਸੇ ਵੀ ਛੰਨਣੀ ਰਾਹੀਂ ਤੁਸੀਂ ਇਹਨੂੰ ਛਾਣ ਲਿਓ। ਫਿਰ ਲੈ ਲਿਓ ਇੱਕ ਗਲਾਸ, 4-5 ਪਾਇਓ ਆਈਸ ਦੇ ਟੁਕੜੇ। ਫਿਰ ਉਹਦੇ ਵਿੱਚ ਇੱਕ ਚਮਚ ਪਾਇਆ ਮਿਸ਼ਰੀ ਦਾ, ਤੁਸੀਂ ਚਾਹੋ ਤਾਂ ਸ਼ੱਕਰ ਵੀ ਪਾ ਸਕਦੇ ਹੋ। ਥੋੜਾ ਜਿਹਾ ਪਾਵਾਂਗੇ ਵਿੱਚ ਜੀਰਾ ਪਾਊਡਰ। ਫਿਰ ਤਿਆਰ ਕੀਤਾ ਹੋਇਆ ਸ਼ਰਬਤ ਅੰਬੀ ਵਾਲਾ ਆਪਾਂ ਵਿੱਚ ਪਾ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਹੁਤ ਹੀ ਮਜ਼ੇਦਾਰ ਖੱਟਾ ਮਿੱਠਾ ਜਿਹਾ ਸ਼ਰਬਤ ਬਣ ਕੇ ਤਿਆਰ ਹੁੰਦਾ ਤੇ ਬਾਕੀ ਗਰਮੀਆਂ ਵਿੱਚ ਸਰੀਰ ਲਈ ਬਹੁਤ ਹੀ ਜ਼ਿਆਦਾ ਵਧੀਆ ਹੈ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ।